ਜਿੰਦਾਬਾਦ। ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਕਿਹੜਾ ਡਿਪਾਰਟਮੈਂਟ ਆਪਣਾ ਜੀ?
ਡਿਪਾਰਟਮੈਂਟ ਪੀ ਐਸ ਪੀ ਸੀ ਐਲ, ਮੈਂ ਖੰਡ ਵਾਲੇ ਤੋਂ।
ਕਿਹੜੀ ਜਗ੍ਹਾ ਜੀ? ਤੇ ਕੀ ਮਾਮਲਾ ਹੋਇਆ ਸਰ ਅੱਜ ਜਿਹੜਾ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਮਾਮਲਾ ਇਸ ਤਰ੍ਹਾਂ ਹੋਇਆ ਵੀ ਲਾਸਟ ਮੂਮੈਂਟ ਜਦੋਂ ਕਾਊਂਟਰ ਬੰਦ ਹੋਣ ਵਾਲਾ ਸੀ, ਇੱਕ ਸ਼ਖਸ ਆ ਸਾਡੇ ਬਾਹਰ ਰੇਹੜੀ ਲਾਉਂਦਾ ਚਾਹ ਦੀ, ਉਹ ਆਇਆ ਸੀ। ਉਹਨੇ ਆਣ ਕੇ ਅਤੇ ਲਾਸਟ ਮੂਮੈਂਟ 'ਤੇ ਮੈਨੂੰ ਇੱਕ ਡਿਮਾਂਡ ਨੋਟਿਸ ਦਿੱਤਾ, ਜਿਹਦੀ ਪੇਮੈਂਟ ਤੇਤੀ ਸੌ ਚਾਲੀ ਰੁਪਈਏ ਸੀ। ਤੇਤੀ ਸੌ ਚਾਲੀ ਰੁਪਈਏ ਦੇ ਕੇ ਉਹਨੇ ਪੇਮੈਂਟ ਕੀਤੀ ਅਤੇ ਮੈਂ ਜਦੋਂ ਨੋਟ ਚੈੱਕ ਕੀਤੇ ਤਾਂ ਉਹਦੇ ਵਿੱਚ ਨੋਟ ਇੱਕ ਨਕਲੀ ਪਾਇਆ ਗਿਆ। ਮੈਨੂੰ ਵਾਪਸ ਦੇਣ ਦੀ ਕੋਸ਼ਿਸ਼ ਕੀਤੀ। ਵਾਪਸ ਉਹਨੇ ਦੇਣ ਤੋਂ ਬਾਅਦ ਮੈਨੂੰ ਮੇਰੇ ਨਾਲ ਗਾਲੀ ਗਲੋਚ ਹੋਣ ਲੱਗ ਪਿਆ। ਮੈਨੂੰ ਮੇਰੇ ਕੋਲ ਉਹਨੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ, ਜਿਹੜੇ ਮੇਰੇ ਕੋਲ ਤੇਤੀ ਸੌ ਚਾਲੀ ਰੁਪਈਏ ਸੀ ਉਹ ਵੀ ਖੋਹਣ ਦੀ ਕੋਸ਼ਿਸ਼ ਕੀਤੀ ਵੀ ਇਹ ਇਹ ਖੋਹਣ ਕੇ ਅਤੇ ਗਾਲਾਂ ਕੱਢਣ ਦੀ ਕੋਸ਼ਿਸ਼, ਗਾਲਾਂ ਕੱਢੀਆਂ ਉਹਨੇ ਮੈਨੂੰ। ਮੈਨੂੰ ਬਾਹਰ ਆਉਣ, ਬਾਹਰ ਗੇਟ 'ਤੇ ਘੇਰਨ ਦੀ ਧਮਕੀ ਲਾਈ। ਮੈਂ ਰੋਜ਼ ਕੈਸ਼ ਲੈ ਕੇ ਜਾਂਦਾ, ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ 'ਤੇ ਕੋਈ ਅਟੈਕ ਕਰਾਵੇ। ਮੈਂ ਸਿਰਫ ਹੁਣ ਇਹ ਚਾਹੁੰਦਾ, ਇਹਨੇ ਮੈਨੂੰ ਪੱਗ ਲਾਹੁਣ ਦੀ ਧਮਕੀ ਲਾਈ ਹੈ ਜੀ। ਜਿਹੜੀ ਪੱਗ ਲਾਹੁਣ ਦੀ ਧਮਕੀ ਲਾਈ ਉਹ ਮੇਰੇ ਮੇਰੇ ਬਰਦਾਸ਼ਤ ਤੋਂ ਬਾਹਰ ਆ। ਇਹਨੇ ਇਹਦੇ 'ਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਉਹ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਮੈਂ ਇਹਦੇ 'ਤੇ ਕਾਨੂੰਨੀ ਕਾਰਵਾਈ ਕਰਨ ਦੀ, ਮੈਂ ਮੇਰੀ ਮੁਲਾਜ਼ਮ ਜਥੇਬੰਦੀ ਮੇਰੇ ਨਾਲ ਆ, ਅਸੀਂ ਇਹਦੇ ਵਿਰੁੱਧ ਜਿਹੜੀ ਵੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਉਹ ਕਰਾਂਗੇ।
ਰੇਹੜੀ ਚੁਕਾਉਣੀ
ਇਹ ਸਾਰੀ ਜਿਹੜੀ ਅ, ਪੈਸੇ ਖੋਹਣ ਦੀ ਜਿਹੜੀ ਗੱਲਬਾਤ ਹੈਗੀ ਹੈ, ਇਹ ਸਾਰੀ ਅ, ਅੰਦਰ ਹੀ ਬਿਜਲੀ ਘਰ ਦੇ ਅੰਦਰ ਹੋਈ ਜੀ?
ਦਫ਼ਤਰ ਸਾਹਮਣੇ ਰੇਹੜੀ ਚੁਕਾਉਣੀ, ਦਫ਼ਤਰ ਸਾਹਮਣੇ
ਵੈਸਟ ਸਬ ਡਿਵੀਜ਼ਨ ਦੇ ਕੈਸ਼ ਕਾਊਂਟਰ 'ਤੇ ਹੋਈ। ਇਹਨੇ ਮੇਰੇ ਕੋਲ ਤੇਤੀ ਸੌ ਚਾਲੀ ਰੁਪਈਏ ਜਿਹੜੇ ਇਹਨੇ ਮੈਨੂੰ ਕੋਲ ਦਿੱਤੇ, ਇਹਨੇ ਉਹ ਉਹ ਦੁਬਾਰਾ ਮੇਰੇ ਕੋਲ ਕੈਸ਼ ਕਾਊਂਟਰ 'ਤੇ ਹੱਥ ਪਾ ਕੇ ਖੋਹਣ ਦੀ ਕੋਸ਼ਿਸ਼ ਕੀਤੀ।
ਤੇ ਸੀ- ਕੋਈ ਕੈਮਰਾ ਵਗੈਰਾ ਲੱਗਾ ਹੋਇਆ ਜੀ ਅੰਦਰ?
ਕੈਮਰਾ ਅੰਦਰ ਨਹੀਂ ਲੱਗਾ ਹੋਇਆ, ਕੈਮਰਾ ਨਹੀਂ ਹੈਗਾ।
ਠੀਕ ਹੈ। ਕੰਪਲੇਂਟ ਲਿਖਾਈ ਜੀ ਇਹਦੇ ਖਿਲਾਫ?
ਕੰਪਲੇਂਟ ਇਹਦੀ ਪੁਲਿਸ ਕਾ ਪੁਲਿਸ ਕੰਪਲੇਂਟ ਕੱਲ੍ਹ ਸ਼ਾਮ ਦੀ ਕਰ ਦਿੱਤੀ ਗਈ ਹੈ।
ਤੇ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਜੀ?
ਪੁਲਿਸ ਵੱਲੋਂ ਕੋਈ ਫਿਲਹਾਲ ਤਾਂ ਨਹੀਂ ਕੋਈ ਕਾਰਵਾਈ ਕੀਤੀ ਗਈ।
ਹੂੰ,
ਉਹਨਾਂ ਨੇ ਕਿਹਾ ਵੀ ਹੁਣ ਅੱਜ ਕਾਰਵਾਈ ਕਰਨਗੇ ਉਹ।
ਠੀਕ ਹੈ।
ਹਾਂਜੀ।
ਇੱਕ ਰੇਹੜੀ ਚੁਕਾਉਣੀ ਇਹਦੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਇੱਕ ਬਾਹਰ ਇਹ ਇਨਲੀਗਲ ਰੇਹੜੀ ਲ- ਚਲਾ ਰਿਹਾ ਹੈ, ਜਿੱਥੇ ਇਹਨੇ ਆਪਣਾ ਇੱਕ ਕਹਿ ਲਓ ਵੀ ਆਪਣਾ ਹੀ ਇੱਕ ਨਿੱਜੀ ਸੁਵਿਧਾ ਕੇਂਦਰ ਖੋਲ੍ਹਿਆ ਹੋਇਆ, ਜਿਹਦੇ 'ਤੇ ਲੋਕਾਂ ਨੂੰ ਗੁੰਮਰਾਹ ਕਰਕੇ ਅਤੇ ਨਕਲੀ ਫਾਈਲਾਂ, ਮਤਲਬ ਵੀ ਬਾਹਰੋਂ ਫਾਈਲਾਂ ਆਪ ਭਰਦਾ ਹੈ ਅਤੇ ਲੋਕਾਂ ਕੋਲੋਂ ਥੋੜ੍ਹੀ ਠੱਗੀ ਠੁੱਗੀ ਵੀ ਮਾਰਦਾ।
ਨਕਲੀ
ਹੁਣ ਕੀ ਪ੍ਰਸ਼ਾਸਨ
ਅਸੀਂ ਉਸ ਵਿਰੁੱਧ
ਡਿਮਾਂਡ ਨੋਟ ਪਾਉਂਦਾ।
ਤੋਂ ਕੀ ਮੰਗ ਹੈ ਜੀ?
ਵੀ ਇਹਦੇ ਵਿਰੁੱਧ ਕਾਰਵਾਈ ਕਰਾਂਗੇ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਹਾਂ ਵੀ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ। ਇਹਨੇ ਮੁਲਾਜ਼ਮ ਦੇ ਗਲ ਪੈਣ ਦੀ ਕੋਸ਼ਿਸ਼ ਕੀਤੀ, ਮੁਲਾਜ਼ਮ ਦੇ ਪੱਗ ਨੂੰ ਲਾਹੁਣ ਦੀ ਕੋਸ਼ਿਸ਼ ਕੀਤੀ ਹੈ, ਇਹਨੇ ਧਮਕੀ ਲਾਈ ਹੈ ਵੱਢਣ ਦੀ। ਮੇਰਾ ਕੈਸ਼ ਦਾ ਕੰਮ ਹੈ ਜੀ, ਮੈਂ ਰੋਜ਼ ਬੈਂਕ ਜਾਣਾ ਹੁੰਦਾ। ਆਉਣ ਵਾਲੇ ਸਮੇਂ ਦੇ ਵਿੱਚ ਕੀ ਪਤਾ ਇਹਨੇ ਕਿਹੜੀ ਕਾਰਵਾਈ ਕਰਨੀ ਮੇਰੇ ਵਿਰੁੱਧ। ਕੋਈ ਚਾਰ ਬੰਦੇ ਬਾਹਰੋਂ ਲਿਆ ਕੇ ਮੈਨੂੰ ਪਵਾ ਦੇਵੇ, ਮੇਰਾ ਕੈਸ਼ ਲੁੱਟ ਲਵੇ, ਤਾਂ ਮੈਂ ਮੈਂ ਕਿਸ ਨੂੰ ਕਹੂੰਗਾ?
ਤੇ ਇਸ ਲਈ ਮੈਂ ਤਾਂ ਚਾਹੁੰਦਾ ਵੀ ਇਹਦੇ ਵਿਰੁੱਧ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ, ਸਖਤ ਤੋਂ ਸਖਤ ਉਹ ਕੀਤੀ ਜਾਵੇ। ਬਸ ਮੈਂ ਇਹੋ।
ਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਜਿੰਦਰ ਕੁਮਾਰ, ਮੈਂ ਡਿਵੀਜ਼ਨ ਈਸਟ ਡਿਵੀਜ਼ਨ ਦਾ ਪ੍ਰਧਾਨ ਹੈ ਜੀ।
ਹਾਂਜੀ ਹਾਂਜੀ
ਜੋ ਵੀ ਕੱਲ੍ਹ ਸਾਡੀ ਵੈਸਟ ਸਬ ਡਿਵੀਜ਼ਨ ਦੇ ਵਿੱਚ ਸਾਡੇ ਕੈਸ਼ੀਅਰ ਦੇ ਕੋਲੋਂ ਇੱਕ ਸਾਡੇ ਬਾਹਰ ਜਿਹੜਾ ਚਾਹ ਵਾਲਾ ਵਾ ਸੋਨੂੰ, ਉਹਨੇ ਪੇਮੈਂਟ ਦੀ ਕੋਈ ਜਾਅਲੀ ਨੋਟ ਦੀ ਕੋਈ ਗੱਲ ਦੀ ਕਾਰਵਾਈ ਹੋਈ ਆ। ਅਸੀਂ ਪੁਲਿਸ ਕੰਪਲੇਂਟ ਕੀਤੀ ਆ ਜੀ। ਜੋ ਵੀ ਉੱਤੇ ਬਣਦੀ ਕਾਨੂੰਨੀ ਕਾਰਵਾਈ ਆ, ਉਹ ਕੀਤੀ ਜਾਵੇ, ਕਿਉਂਕਿ ਇਹ ਬਾਹਰ ਦਾ ਸ਼ਖਸ ਆ ਕੇ ਸਾਡੇ ਮੁਲਾਜ਼ਮ ਦੇ ਕੋਲੋਂ ਕੈਸ਼ ਖੋਹਣ ਦੀ ਵੀ ਕੋਸ਼ਿਸ਼ ਕੀਤੀ ਆ, ਨਾਲ ਉਹਨੂੰ ਧਮਕੀ ਦਿੱਤੀ ਗਈ ਆ ਜਾਨੋਂ ਮਾਰਨ ਦੀ, ਪੱਗ ਲਾਹੁਣ ਦੀ ਤੇ ਤੇਰੇ ਕੋਲ ਕੈਸ਼ ਖੋਹਣ ਦੀ ਵੀ ਤੂੰ ਗੇਟੋਂ ਬਾਹਰ ਆ। ਤੇ ਕਿਉਂਕਿ ਇਹ ਡੇਲੀ ਕੈਸ਼ ਦਾ ਕੰਮ ਆ ਜੀ, ਵੀ ਇਹ ਰੋਜ਼ ਕੈਸ਼ ਲੈ ਕੇ ਇਹਨੇ ਜਾਣਾ ਹੁੰਦਾ ਕਾਊਂਟਰ ਬੰਦ ਕਰਕੇ। ਜੇ ਕੱਲ੍ਹ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਤਾਂ ਉਹ ਸਾਰੀ ਜ਼ਿੰਮੇਵਾਰੀ ਇਹਦੀ ਹੋਊਗੀ ਜੀ।
ਭਾਜੀ, ਕੀ ਸਮਝਦੇ ਹੋ ਕਿ ਇੱਕ ਬਾਹਰ ਰੇਹੜੀ ਲਾਉਣ ਵਾਲਾ, ਚਾਹ ਵਾਲਾ, ਉਹ ਸਾਰਾ ਬਿਜਲੀ ਡਿਪਾਰਟਮੈਂਟ ਦਾ ਜਿਹੜਾ ਕੰਮ ਕਰਦਾ ਪਿਆ ਆ, ਤੇ ਕੀ ਗੱਲ ਇਹਦੇ ਉ- ਉੱਪਰ ਵਿਭਾਗੀ ਕੋਈ ਕਾਰਵਾਈ ਅੱਜ ਤੱਕ ਨਹੀਂ ਕੀਤੀ ਗਈ?
ਸਾਹਿਬ ਬਹਾਦਰ, ਵਿਭਾਗੀ ਕਾਰਵਾਈ ਇਹ ਵਾ ਜੀ, ਇਹਦੇ ਉੱਤੇ ਇਹਨੇ ਬਾਹਰ ਰੇਹੜੀ ਲਾਈ ਆ ਆਪਣੀ ਗੇਟ ਦੇ ਉੱਤੇ ਚਾਹ ਦੀ। ਜੋ ਵੀ ਕਸਟਮਰ ਆਉਂਦਾ ਵਾ, ਸਾਰਾ ਉਹਨੂੰ ਉੱਥੋਂ ਹੀ ਘੇਰ ਲੈਂਦਾ ਵਾ। ਉੱਥੇ ਹੀ ਇਹ ਗੱਲਬਾਤ ਕਰਕੇ ਜੋ ਵੀ ਆਪਣੀ ਫਾਈਲ ਦਾ ਸੁਵਿਧਾ ਕੇਂਦਰ, ਇਹਨੇ ਸੋ ਬਿਜਲੀ ਘਰ ਦਾ ਸੁਵਿਧਾ ਕੇਂਦਰ ਹੀ ਖੋਲ੍ਹਿਆ ਹੋਇਆ ਜੀ ਇੱਕ ਹਿਸਾਬ ਦਾ। ਉੱਥੇ ਇਹ ਸਾਰਾ ਕਾਊਂਟਰ ਫਾਈਲ ਸਭ ਕੁਝ ਉੱਥੇ ਕਰਦਾ ਵਾ। ਉਹ ਇਹਦਾ ਸਾਰਾ ਸਿਸਟਮ ਬੰਦ ਕੀਤਾ ਜਾਵੇ, ਡਿਪਾਰਟਮੈਂਟ ਨੂੰ ਕਾਰਵਾਈ ਆ, ਕਿਉਂਕਿ ਇਹ ਅੰਦਰ ਜਾ ਕੇ ਸਾਡੇ ਮੁਲਾਜ਼ਮਾਂ ਨੂੰ ਹਰਾਸਮੈਂਟ ਕਰਦਾ ਵਾ ਜੀ।
ਇਸ ਸੰਬੰਧ ਵਿੱਚ ਤੁਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਜੀ?
ਸਾਹਿਬ ਬਹਾਦਰ, ਅਸੀਂ ਕੱਲ੍ਹ ਦੀ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਆ ਤੇ ਥਾਣੇ ਕੰਪਲੇਂਟ ਵੀ ਦਿੱਤੀ ਆ ਜੀ ਇਹਦੇ ਵਿਰੁੱਧ।
ਹੁਣ ਕੀ ਮੰਗ ਕੀ ਕਰਦੇ ਹੋ?
ਸ ਮੰਗ ਸਰ, ਇੱਥੇ ਜੋ ਵੀ ਕਾਨੂੰਨੀ ਬਣਦੀ ਕਾਰਵਾਈ ਉਹ ਇੱਥੇ ਕੀਤੀ ਜਾਵੇ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸੋਨੂ ਹੈ ਜੀ। ਮੈਂ ਇੱਕ ਚਾਹ ਦੀ ਰੇਹੜੀ ਚਲਾਉਂਦਾ ਬਿਜਲੀ ਘਰ ਦੇ ਬਾਹਰ, ਖੰਡ ਵਾਲਾ ਬਿਜਲੀ ਘਰ।
ਤੇ ਅੱਛਾ ਸਰ, ਅ, ਤੁਹਾਡੇ ਤੇ ਆਰੋਪ ਲੱਗੇ ਗਏ ਨੇ ਕਿ ਅ, ਬਿਜਲੀ ਘਰ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੇ ਨਾਲ ਅ, ਬਦਸਲੂਕੀ ਕੀਤੀ ਗਈ ਹੈ ਜਾਂ ਕੈਸ਼ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿੰਨੀ ਕੁ ਇਹ 'ਚ ਸੱਚਾਈ ਹੈ ਜੀ?
ਮੈਨੂੰ ਸਰ, ਮੈਂ ਪੱਚੀ ਤੋਂ ਤੀਹ ਸਾਲ ਤੋਂ ਦੁਕਾਨ ਚਲਾ ਰਿਹਾ। ਜਿਹੜਾ ਕੈਸ਼ ਖਾਣ ਦਾ ਮਸਲਾ ਸਰ ਬਾਅਦ ਤੋਂ ਤੁਹਾਨੂੰ ਦੱਸ ਦਿੰਦੇ ਹਾਂ। ਕੱਲ੍ਹ ਮੈਂ ਸਰ ਇੱਕ ਅਮਨਦੀਪ ਜਈ ਨੇ ਮੈਨੂੰ ਤੇਤੀ ਸੌ ਚਾਲੀ ਰੁਪਏ ਦਿੱਤੇ ਆ, ਜਿਹਦੇ ਵਿੱਚ ਜਿਹਦੇ ਵਿੱਚ ਤੇਤੀ ਸੌ ਚਾਲੀ ਮੇਰੇ ਕੋਲ ਕੈਸ਼ ਕਾਊਂਟਰ 'ਤੇ ਜਮ੍ਹਾਂ ਕਰਾਏ ਆ।
ਕਿ ਅ, ਕਿਸ ਚੀਜ਼ ਦੇ ਸੀ?
ਇਹ ਆਰਡਰ ਕੋਈ ਦਿੱਤਾ ਸੀ ਨਵੇਂ ਕਨੈਕਸ਼ਨ ਦਾ ਇਹਨੇ ਮੈਨੂੰ, ਠੀਕ ਹੈ ਜੀ।
ਅੱਛਾ,
ਇਹਦੇ ਮੁਤਾਬਿਕ, ਕਹਿਣ ਦੇ ਮੁਤਾਬਿਕ ਮੈਂ ਉੱਥੇ ਜਾ ਕੇ ਪੈਸੇ ਜਮ੍ਹਾਂ ਕਰਾਤੇ ਆ। ਜਦੋਂ ਮੈਂ ਪੈਸੇ ਜਮ੍ਹਾਂ ਕਰਾਤੇ ਸਰ, ਇਹਨੇ ਰਸੀਦ ਵੀ ਕੱਟਤੀ ਆ। ਰਸੀਦ ਕੱਟਣ ਤੋਂ ਬਾਅਦ ਇਹਨੇ ਮੈਨੂੰ ਆਵਾਜ਼ ਮਾਰੀ ਆ ਦਸ ਮਿੰਟ ਬਾਅਦ ਕਿ ਤੇਰਾ ਨੋਟ ਇੱਕ ਜਾਲੀ ਆ। ਮੈਂ ਕਿਹਾ ਸਰ ਮੇਰਾ ਨਹੀਂ ਆ, ਮੈਨੂੰ ਇੱਦਾਂ ਜੇਈ ਸਾਹਿਬ ਨੇ ਨੋਟ ਦਿੱਤਾ ਅਤੇ ਜਿਹੜਾ ਨੋਟ ਦਿੱਤਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਤੁਹਾਨੂੰ, ਠੀਕ ਹੈ। ਜੇ ਤੁਹਾਡਾ ਕੋਈ ਇੱਦਾਂ ਹੈਗਾ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।
ਠੀਕ ਹੈ।
ਇਹਦੇ ਕਹਿਣ ਦੇ ਮੁਤਾਬਿਕ ਇਹ ਆਂਦਾ ਕਿ ਤੈਨੂੰ ਔਨਲਾਈਨ ਪੇਮੈਂਟ ਆਈ। ਸਰ ਮੇਰੀ ਗੂਗਲ ਪੇ ਦੀ ਸਟੇਟਮੈਂਟ ਚੈੱਕ ਕੀਤੀ ਜਾਵੇ, ਮੇਰੀ ਦੁਕਾਨ ਦੀ ਸਟੇਟਮੈਂਟ ਚੈੱਕ ਕੀਤੀ, ਕੋਈ ਪੇਮੈਂਟ ਨਹੀਂ ਆਈ। ਇਹ ਸਰ ਮੇਰੇ 'ਤੇ ਝੂਠਾ ਆਰੋਪ ਲਾਇਆ ਗਿਆ, ਜਿਹੜਾ ਅੱਜ ਅਖਬਾਰ ਵਿੱਚ ਦਿੱਤਾ ਗਿਆ ਕਿ ਜਿਹੜਾ ਮੈਂ ਬਦਸਲੂਕੀ ਕੀਤੀ ਆ ਜਾਂ ਕੈਸ਼ ਖੋਹਣ ਦੀ ਕੋਸ਼ਿਸ਼ ਕੀਤੀ ਆ ਜਾਂ ਮੈਂ ਜਿਹੜਾ ਪੰਜ ਸੌ ਦਾ ਨੋਟ ਜਾਅਲੀ ਦਿੱਤਾ। ਮੇਰੇ ਵੱਲ ਕੋਈ ਸਹੀ ਇੱਦਾਂ ਦੀ ਕੋਈ ਗੱਲ ਹੀ ਨਹੀਂ ਗਈ। ਮੈਂ ਪੱਚੀ
ਉਹਨਾਂ ਵੱਲੋਂ ਉਹਨਾਂ ਵੱਲੋਂ ਕਿਹਾ ਗਿਆ ਕਿ ਅੰਦਰ ਜਿੱਥੇ ਕੈਸ਼ ਜਮ੍ਹਾਂ ਕਰਾਉਂਦੇ ਆ ਉੱਥੋਂ ਜਿਹੜੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅ, ਪੱਗ ਵੀ ਪੱਗ ਲਾਹੁਣ ਦੀ ਵੀ ਜਿਹੜੀ ਆ ਧਮਕੀ ਦਿੱਤੀ ਗਈ ਹੈ।
ਸਰ ਪਹਿਲਾਂ ਤਾਂ ਕੈਸ਼ ਦਾ ਮਸਲਾ, ਕੈਸ਼ ਕਾਊਂਟਰ ਬੰਦ ਆ, ਅੰਦਰੋਂ ਲੋਕ ਆ, ਉਹ ਤੋਂ ਮੈਂ ਕਿੱਦਾਂ ਕਰ ਸਕਦਾ? ਇਹ ਤੇ ਅੰਦਰੋਂ ਇਹ ਅੰਦਰੋਂ ਨਿਕਲ ਕੇ ਸਗੋਂ ਮੇਰੇ ਬਾਹਰ ਆ ਕੇ ਮੇਰੇ ਹੱਥੀਂ ਪਿਆ, ਮੇਰੇ ਗਲ ਪਿਆ। ਜੇ ਮੇਰਾ ਦਿਮਾਗ ਵੀ ਸਰ ਇੱਦਾਂ ਦਾ ਹੁੰਦਾ ਤਾਂ ਮੈਂ ਵੀ ਪੈ ਸਕਦਾ। ਮੈਂ ਇਹੀ ਕਹਿੰਦਾ ਰਿਹਾ ਕਿ ਮੁਲਾਜ਼ਮ ਭਰਾ ਆ, ਸਾਨੂੰ ਹਰ ਵੇਲੇ ਇਹਨਾਂ ਦੀ ਲੋੜ ਹੈ। ਮੈਂ ਰੇਹੜੀ ਚਲਾਉਂਦਾ ਬਾਹਰ ਚਾਹ ਦੀ।
ਮਤਲਬ ਤੁਹਾਡੇ ਵੱਲੋਂ ਤ- ਅ, ਉਹਨਾਂ ਨੇ ਕਿਹਾ ਗਿਆ ਕਿ ਤ- ਤੁਸੀਂ ਉਹਨਾਂ ਦੇ ਗਲ ਪਏ ਹੋ।
ਇਹ ਹਾਂਜੀ, ਉਹਨਾਂ ਉਹ ਮੇਰੇ ਮੇਰੇ ਗਲ ਪਿਆ ਸਰ।
ਜੇ ਮੈਂ ਕਹਿੰਦਾ ਉਹ ਮੇਰੇ ਗੱਲ ਪਏ ਆ, ਜਿਹੜੀ ਪਗੜੀ ਲਾਉਣ ਦੀ ਗੱਲ ਸਰ ਮੈਂ ਨਹੀਂ ਕੀਤੀ, ਇਹ ਤੇ ਆਪਣੇ ਮੁਲਾਜ਼ਮਾਂ ਵੱਲੋਂ ਜੋ ਮਰਜ਼ੀ ਕਹਿ ਸਕਦਾ ਹੈ ਸਰ। ਇਹਦੇ ਵੱਲੋਂ ਬਾਹਰ ਦੇ ਖ- ਕੋਈ ਬੰਦੇ ਵੱਲੋਂ ਪੁੱਛਿਆ ਜਾਵੇ ਕਿ ਮੈਂ ਪਗੜੀ ਉਤਾਰਨ ਦੀ ਕੋਈ ਕੋਸ਼ਿਸ਼ ਕੀਤੀ ਹੈ ਜਾਂ ਕੋਈ ਗੱਲ ਕਹੀ ਹੈ। ਇਹ ਸਗੋਂ ਮੇਰੇ ਹੱਥੀਂ ਪਿਆ।
ਠੀਕ ਹੈ, ਮਤਲਬ ਜੋ ਤੁਹਾਡੇ ਤੇ ਇਲਜ਼ਾਮ ਲੱਗੇ ਨੇ ਅ,
ਸੱਚ ਝੂਠੇ ਆ ਸਰ। ਪੱਚੀ ਤੋਂ ਤੀਹ ਸਾਲ ਦੀ ਸਰ ਇਹ ਆਪਣੇ ਵੱਲੋਂ ਕਹਿ ਰਹੇ ਜੇ ਕੈਸ਼ ਕਾਊਂਟਰ ਤੇ। ਮੈਂ ਕਿਹਾ ਜੀ ਹੋਰ ਆਸ-ਪਾਸ ਦੇ ਦਫ਼ਤਰਾਂ 'ਚ ਪੁੱਛਿਆ ਜਾਵੇ ਕਿ ਮੈਂ ਇੱਦਾਂ ਦਾ ਕੰਮ ਕੀਤਾ। ਤੀਹ ਸਾਲ ਹੋ ਗਏ ਮੈਨੂੰ ਰੇਹੜੀ ਲਗਾਉਂਦੇ ਨੂੰ ਸਰ, ਤੀਹ ਸਾਲ ਤੋਂ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ। ਅੱਜ ਹੀ ਇਹੀ ਗੱਲ ਹੋਣੀ ਸੀਗੀ, ਅੱਜ ਕਿਉਂ ਹੋਈ? ਕਿਉਂਕਿ ਮੈਂ ਤੇਤੀ ਸੌ ਉਹ ਜਿਹੜੇ ਅਸਲ 'ਚ ਮੈਂ ਇਹਦੇ ਕੋਲ ਤਿੰਨ ਹਜ਼ਾਰ ਰੁਪਇਆ ਲੈਣਾ ਸੀ ਨਗਦ, ਠੀਕ ਹੈ ਜੀ। ਤਿੰਨ ਹਜ਼ਾਰ ਰੁਪਇਆ ਨੇ ਸਾਡੀ ਦੁਕਾਨ ਤੋਂ ਜਾ ਕੇ ਉੱਧਰ ਸਾਡਾ ਇੱਕ ਕੈਫੇ, ਇੰਟਰਨੈਟ ਕੈਫੇ ਸਾਈ ਨਾਮ ਦਾ, ਉੱਧਰੋਂ ਜਾ ਕੇ ਤਿੰਨ ਹਜ਼ਾਰ ਰੁਪਇਆ ਨਗਦ ਮੇਰੀ ਵਾਈਫ ਕੋਲ ਲੈ ਕੇ ਆਇਆ ਸੀਗਾ। ਤਿੰਨ ਸੌ ਰੁਪਈਆ ਸਰ ਇਹਨੇ ਮੇਰੇ ਕੋਲ ਉੱਦਣ ਨਗਦ ਲਿਆ, ਕਹਿੰਦਾ ਮੈਂ ਤੈਨੂੰ ਔਨਲਾਈਨ ਪਾਦਾ। ਕੱਲ੍ਹ ਵੀ ਸਰ ਇਹੀ ਗੱਲ ਹੋਈ ਹੈ, ਤੇਤੀ ਸੌ ਚਾਲੀ ਰੁਪਏ ਫੜਾਉਣ ਤੋਂ ਬਾਅਦ ਮੈਨੂੰ ਕਹਿੰਦਾ ਤੂੰ ਚੌਂਤੀ ਸੌ ਚਾਲੀ ਦੇ ਤੇ ਸੌ ਰੁਪਈਆ ਮੈਂ ਤੈਨੂੰ ਔਨਲਾਈਨ ਪਾ ਦੇਣਾ। ਜਦ ਕਿ ਮੇਰੇ ਦਿਮਾਗ ਵਿੱਚ ਹੈ ਕਿ ਤੇਤੀ ਸੌ ਪਹਿਲਾਂ ਫਸਿਆ ਆ, ਮੈਂ ਸੌ ਰੁਪਈਆ ਹੋਰ ਕਿਉਂ ਫਸਾਵਾਂ ਇਹਦੇ ਕੋਲੋਂ? ਇਸ ਕਰਕੇ ਇਹਨੇ ਮੇਰੇ ਤੇ ਝੂਠੇ ਆਰੋਪ ਲਾਏ ਹੋਏ ਸਰ। ਬਾਕੀ ਚਾਹ ਦੇ ਪੈਸੇ ਮੇਰੇ ਜਿਹੜੇ ਚੁਤਾਲੀ ਸੌ ਕੁਝ ਰੁਪਈਆ ਸਰ ਕਾਪੀ ਤੇ ਹਜੇ ਵੀ ਲਿਖੇ ਹੋਏ ਆ। ਜੇ ਤਾਂ ਲਿਖੇ ਆ ਤਾਂ ਸਾਰੇ ਦੇਣਦਾਰ ਹੈ, ਜੇ ਨਹੀਂ ਲਿਖੇ ਤੇ ਨਹੀਂ ਦੇਣਦਾਰ।
ਆਪਾਂ ਇੱਥੇ ਸਰ ਅ, ਬਿਜਲੀ ਦਾ ਜਿਹੜਾ ਕੰਮ ਵੀ ਕਰਦੇ ਨਾਲ?
ਨਹੀਂ ਸਰ, ਅਸੀਂ ਔਨਲਾਈਨ ਕੰਮ ਕਰਦੇ ਸਰ। ਮੇਰਾ ਇੰਟਰਨੈਟ ਕੈਫੇ ਹੈ, ਮੈਂ ਸਾਰਾ ਕੰਮ ਔਨਲਾਈਨ ਕਰਦਾ ਆ। ਕੋਈ ਵੀ ਨਵਾਂ ਕਨੈਕਸ਼ਨ ਜਾਂ ਕੁਝ ਵੀ ਕਰਨਾ, ਆਧਾਰ ਕਾਰਡ ਕਰੈਕਸ਼ਨ ਐਰਾ ਵਗੈਰਾ, ਸਾਰਾ ਕੰਮ ਔਨਲਾਈਨ ਕਰਦਾ ਹੈਗਾ ਸਰ ਮੇਰਾ।